ਅਸੀਂ 6 ਦਸੰਬਰ 1992 ਜਦੋਂ ਲਾਲ ਕ੍ਰਿਸ਼ਨ ਅਡਵਾਨੀ ਜੀ ਤੇ ਇਹਨਾਂ ਨੇ ਇੱਕ ਸੱਦਾ ਦਿੱਤਾ ਸੀ ਉੱਥੇ ਜਾਣ ਦਾ, ਅਸੀਂ ਲਹਿਰੇ ਦੇ ਵਿੱਚੋਂ 5 ਲੋਕ ਉੱਥੇ ਗਏ ਸੀ। ਤਿੰਨ ਜਣੇ ਦਲੀਪ ਚੰਦ ਜੀ, ਛਬੀਲ ਦਾਸ ਜੀ, ਬਿਰਜ ਲਾਲ, ਉਹ ਇਸ ਸਮੇਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਪਰ ਉਹਨਾਂ ਦੀ ਆਤਮਾ ਵੀ ਖੁਸ਼ ਹੋਏਗੀ। ਅੱਜ ਜਿਸ ਕਾਰਜ ਦੇ ਲਈ ਗਏ ਸੀ ਉਹ ਕਾਰਜ ਪੂਰਾ ਹੋਇਆ। ਹੁਣ ਮੌਜੂਦਾ ਸਰਕਾਰ ਹੈ ਜੋਗੀ ਜੀ ਦੀ, ਇਹਨਾਂ ਦੇ ਵੀ ਯੋਗਦਾਨ ਰਿਹਾ, ਪ੍ਰਧਾਨ ਮੰਤਰੀ ਦਾ, ਜਿਸ ਕਿਸੇ ਨੇ ਵੀ। ਮੈਂ ਅੱਜ ਸ਼੍ਰੀ ਰਾਜੀਵ ਗਾਂਧੀ ਜੀ ਨੂੰ ਵੀ ਯਾਦ ਕਰਦਾ, ਜਿਨ੍ਹਾਂ ਨੇ 1987 ਦੇ ਵਿੱਚ ਸਭ ਤੋਂ ਪਹਿਲਾਂ ਇਹਦਾ ਜਿੰਦਾ ਖੁਲਵਾਇਆ ਸੀ। ਸੋ ਜਿਸ ਕਿਸੇ ਨੇ ਵੀ ਇਹਦੇ ਵਿੱਚ ਯੋਗਦਾਨ ਪਾਇਆ, ਮੈਂ ਸਮਝਦਾ ਕਿ ਉਹ ਸਾਰੇ ਇਸ ਵਧਾਈ ਦੇ ਪਾਤਰ ਨੇ। ਅੱਜ ਬਹੁਤ ਵੱਡੀ ਖੁਸ਼ੀ ਦਾ ਦਿਨ ਹੈ ਕਿ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੀ ਅਯੋਧਿਆ ਦੇ ਵਿਖੇ ਰਾਮਲੱਲਾ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਜਿਹੜੀ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਸਾਡੀ, ਉਹ ਇੰਤਜ਼ਾਰ ਪੂਰੀ ਹੋਈ ਹੈ। ਸੋ ਅੱਜ ਪੂਰੇ ਹਲਕੇ ਲਹਿਰੇ ਦੇ ਵਿੱਚ, ਮੈਂ ਕਹਾਂ ਵੈਸੇ ਤਾਂ ਦੇਸ਼ ਤੇ ਵਿਦੇਸ਼ਾਂ ਦੇ ਵਿੱਚ ਹੀ ਆ, ਪਰ ਹਲਕੇ ਲਹਿਰੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਦੀਵਾਲੀ ਦੀ ਤਰ੍ਹਾਂ ਇਸ ਦਿਨ ਨੂੰ ਮਨਾਇਆ। ਥਾਂ ਥਾਂ ਲੰਗਰ ਲੱਗੇ ਹੋਏ ਨੇ, ਹਰ ਮੰਦਰ ਦੇ ਵਿੱਚ ਹਵਨ ਪੂਜਾ ਪਾਠ ਚੱਲ ਰਿਹਾ ਹੈ ਤੇ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਪ੍ਰਤੀ ਆਪਣੀ ਸ਼ਰਧਾ ਤੇ ਸਤਿਕਾਰ ਹੈ ਜਿਹੜੀ ਉਹ ਭੇਂਟ ਕਰ ਰਹੇ ਨੇ।
ਸਰ, ਕੀ ਕਹਿਣਾ ਚਾਹੁੰਦੇ ਤੁਸੀਂ, 1992 ਦੇ ਵਿੱਚ ਜਦੋਂ ਗਏ ਸੀ ਉੱਥੇ ਕਿੰਨੇ ਬੰਦੇ ਗਏ ਸੀ, ਕੀ ਹੈਗਾ ਸੀ, ਸਾਰੀ ਜਾਣਕਾਰੀ ਦਿਓ।
ਅਸੀਂ 6 ਦਸੰਬਰ 1992 ਜਦੋਂ ਲਾਲ ਕ੍ਰਿਸ਼ਨ ਅਡਵਾਨੀ ਜੀ ਤੇ ਇਹਨਾਂ ਨੇ ਇੱਕ ਸੱਦਾ ਦਿੱਤਾ ਸੀ ਉੱਥੇ ਜਾਣ ਦਾ, ਅਸੀਂ ਲਹਿਰੇ ਦੇ ਵਿੱਚੋਂ 5 ਲੋਕ ਉੱਥੇ ਗਏ ਸੀ। ਛਬੀਲ ਦਾਸ ਜੀ, ਬਿਰਜ ਲਾਲ ਜੀ, ਸ਼੍ਰੀ ਦਲੀਪ ਚੰਦ ਜੀ, ਸੁਰੇਸ਼ ਕੁਮਾਰ ਅਤੇ ਮੈਂ, ਅਸੀਂ 5 ਜਣੇ ਇੱਥੋਂ ਗਏ ਸੀ। ਤਿੰਨ ਜਣੇ ਦਲੀਪ ਚੰਦ ਜੀ, ਛਬੀਲ ਦਾਸ ਜੀ, ਬਿਰਜ ਲਾਲ, ਉਹ ਇਸ ਸਮੇਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਪਰ ਉਹਨਾਂ ਦੀ ਆਤਮਾ ਵੀ ਖੁਸ਼ ਹੋਏਗੀ। ਅੱਜ ਜਿਸ ਕਾਰਜ ਦੇ ਲਈ ਗਏ ਸੀ ਉਹ ਕਾਰਜ ਪੂਰਾ ਹੋਇਆ। ਤੇ ਹੁਣ ਮੌਜੂਦਾ ਸਰਕਾਰ ਹੈ ਜੋਗੀ ਜੀ ਦੀ, ਇਹਨਾਂ ਦੇ ਵੀ ਯੋਗਦਾਨ ਰਿਹਾ, ਪ੍ਰਧਾਨ ਮੰਤਰੀ ਦਾ, ਜਿਸ ਕਿਸੇ ਨੇ ਵੀ। ਮੈਂ ਅੱਜ ਸ਼੍ਰੀ ਰਾਜੀਵ ਗਾਂਧੀ ਜੀ ਨੂੰ ਵੀ ਯਾਦ ਕਰਦਾ, ਜਿਨ੍ਹਾਂ ਨੇ 1987 ਦੇ ਵਿੱਚ ਸਭ ਤੋਂ ਪਹਿਲਾਂ ਇਹਦਾ ਜਿੰਦਾ ਖੁਲਵਾਇਆ ਸੀ। ਸੋ ਜਿਸ ਕਿਸੇ ਨੇ ਵੀ ਇਹਦੇ ਵਿੱਚ ਯੋਗਦਾਨ ਪਾਇਆ, ਮੈਂ ਸਮਝਦਾ ਕਿ ਉਹ ਸਾਰੇ ਇਸ ਵਧਾਈ ਦੇ ਪਾਤਰ ਨੇ।
ਅੱਜ ਬਹੁਤ ਸਮੇਂ ਤੋਂ ਭਗਵਾਨ ਸ਼੍ਰੀ ਰਾਮ ਜੀ ਦੀ ਜੋ ਮੰਦਿਰ ਦੀ ਮੰਗ ਚੱਲ ਰਹੀ ਸੀਗੀ, ਉਹ ਅੱਜ ਉਸ ਦਿਨ ਭਗਵਾਨ ਸ਼੍ਰੀ ਰਾਮ ਜੀ ਦਾ ਅਯੁੱਧਿਆ ਵਿੱਚ ਮੰਦਿਰ ਦੀ ਪ੍ਰਤਿਸ਼ਠਾ ਦੇ ਰੂਪ ਵਿੱਚ ਭਗਵਾਨ ਰਾਮ ਜੀ ਵਿਰਾਜਮਾਨ ਹੋ ਰਹੇ ਨੇ ਤੇ ਸਾਰੇ ਸਮਾਜ ਦੇ ਲੋਕਾਂ ਨੇ ਰਲ ਕੇ ਇਸ ਦਿਨ ਨੂੰ ਅੱਜ ਨੂੰ ਮਨਾ ਰਹੇ ਨੇ। ਇੱਕ ਦੀਵਾਲੀ ਵਾਂਗੂ ਅੱਜ ਦਾ ਦਿਨ ਸੰਸਾਰ ਦੇ ਵਿੱਚ ਦੀਵਾਲੀ, ਦੂਸਰੀ ਦੀਵਾਲੀ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਅਸੀਂ ਭਗਵਾਨ ਸ਼੍ਰੀ ਰਾਮ ਜੀ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸਾਰੇ ਲੋਕ ਭਾਈਚਾਰਾ ਏਕਤਾ ਨੂੰ ਬਣਾ ਕੇ ਰੱਖਦੇ ਹੋਏ ਇਸ ਤਰ੍ਹਾਂ ਹੀ ਭਗਵਾਨ ਸ਼੍ਰੀ ਰਾਮ ਜੀ ਦੇ ਦਿਨ ਨੂੰ ਮਨਾਉਂਦੇ ਹੋਏ ਆਪਣੇ ਭਾਵ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਅੱਗੇ ਅਰਪਣ ਕਰਨ ਤੇ ਭਗਵਾਨ ਸ਼੍ਰੀ ਰਾਮ ਜੀ ਨੂੰ ਪ੍ਰਾਰਥਨਾ ਕਰਦੇ ਹਾਂ ਕਿ ਸਭ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ।
ਅੱਜ ਦਾ ਮੰਦਿਰ 'ਚ ਕੀ ਪ੍ਰੋਗਰਾਮ ਹੈ?
ਅੱਜ ਦੇ ਦਿਨ ਵਿੱਚ ਮੰਦਿਰ ਦੇ ਵਿੱਚ ਸਵੇਰ ਸੁੰਦਰਕਾਂਡ ਜੀ ਦਾ ਪਾਠ ਹੋਇਆ ਤੇ ਉਸ ਤੋਂ ਬਾਅਦ ਹੁਣ LED ਦੇ ਉੱਪਰ ਭਗਵਾਨ ਸ਼੍ਰੀ ਰਾਮ ਜੀ ਦੀ ਅਯੁੱਧਿਆ ਦੇ ਉੱਪਰ ਜੋ ਕਾਰਜਕ੍ਰਮ ਪ੍ਰਤਿਸ਼ਠਾ ਦਾ ਚੱਲ ਰਿਹਾ ਹੈ, ਉਸ ਤੋਂ ਬਾਅਦ ਨਾਲ ਦੀ ਨਾਲ ਲੰਗਰ ਵੀ ਪਿੱਛੇ ਚੱਲਿਆ ਹੋਇਆ ਹੈ। ਉਹ ਸਾਰੇ ਭਗਤਾਂ ਨੂੰ ਬੇਨਤੀ ਕਰਦੇ ਕਿ ਲੰਗਰ ਵਿੱਚ ਆ ਕੇ ਭਗਵਾਨ ਸ਼੍ਰੀ ਜੀ ਦਾ ਪ੍ਰਸ਼ਾਦ ਗ੍ਰਹਿਣ ਕਰੋ ਤੇ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।